ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਹਰ ਵਾਰ ਦੀ ਤਰ੍ਹਾਂ ਅਸੀਂ ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੋ ਤੁਹਾਡੇ ਵਾਸਤੇ ਬਹੁਤ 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 ਜ਼ਿਆਦਾ ਫਾਇਦੇਮੰਦ ਤਾਂ ਹੋਣੀ ਵਾਲੀ ਹੈ, ਇਸ ਦੇ ਨਾਲ ਨਾਲ ਬੜੀ ਮਜ਼ੇਦਾਰ ਵੀ ਹੋਣ ਵਾਲੀ ਹੈ। ਐਸੀ ਮਜ਼ੇਦਾਰ ਹੋਣ ਵਾਲੀ ਹੈ ਕਿ ਤੁਸੀਂ ਅੰਤ ਤੱਕ ਵੀਡੀਓ ਛੱਡ ਕੇ ਜਾਣ ਹੀ ਨਹੀਂ ਵਾਲੇ ਹੋ। ਹਰ ਵਾਰੀ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਵੀਡੀਓ ਨੂੰ ਅੰਤ ਤੱਕ ਦੇਖਣਾ, ਪਰ ਅੱਜ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਕਿਉਂਕਿ ਤੁਸੀਂ ਖੁਦ ਹੀ ਇਸ ਵੀਡੀਓ ਨੂੰ ਛੱਡ ਕੇ ਨਹੀਂ ਜਾਣ ਵਾਲੇ ਹੋ। ਕੀ ਖਾਸੀਅਤ ਹੈ ਇਸ ਵੀਡੀਓ ਦੀ ਅੱਜ ਤੇ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ। ਅੱਜ ਦੀ ਵੀਡੀਓ ਦੀ ਇੱਕ ਐਸੀ ਖਾਸੀਅਤ ਹੈ ਕਿ ਤੁਹਾਡੇ ਤੋਂ ਮੈਂ ਇੱਕ ਐਸਾ ਕੰਮ ਕਰਵਾਉਣ ਵਾਲੀ ਹਾਂ ਜੋ ਕਿ ਤੁਸੀਂ ਅਚਾਨਕ ਹੀ ਕਰਨਾ ਹੈ ਤੇ ਉਸ ਦਾ ਕੀ ਰਿਜ਼ਲਟ ਹੋਏਗਾ ਉਹ ਮੈਂ ਤੁਹਾਨੂੰ ਦੱਸਾਂਗੀ। ਇਸ ਦੇ ਨਾਲ ਨਾਲ ਇੱਕ ਐਸਾ ਨੋਟ ਮੈਂ ਤੁਹਾਨੂੰ ਬਣਾਉਣਾ ਸਿਖਾਵਾਂਗੀ ਜਿਸ ਨੂੰ ਇੱਕ ਐਸਾ ਲੱਕੀ ਨੋਟ ਸਮਝਿਆ ਜਾਏਗਾ। ਉਹ ਐਸਾ ਲੱਕੀ ਨੋਟ ਕਿਵੇਂ ਬਣਾਉਣਾ ਹੈ ਉਹ ਮੈਂ ਤੁਹਾਨੂੰ ਦੱਸਣ ਵਾਲੀ ਹਾਂ। ਉਸ ਨੋਟ ਨੂੰ ਤੁਸੀਂ ਲਾਈਫ ਟਾਈਮ ਆਪਣੇ ਕੋਲ ਰੱਖਣਾ ਹੈ, ਖਰਚ ਨਹੀਂ ਕਰਨਾ ਹੈ, ਠੀਕ ਹੈ। ਉਸ ਨੋਟ ਨੂੰ ਭਾਵੇਂ ਤੁਸੀਂ ਆਪਣੇ ਪਰਸ ਵਿੱਚ ਰੱਖੋ ਜਾਂ ਆਪਣੀ ਤਿਜੋਰੀ ਵਿੱਚ ਰੱਖੋ, ਤੁਸੀਂ ਦੇਖੋਗੇ ਕਿ ਉਸ ਨੋਟ ਨਾਲ, ਉਸ ਕਰੰਸੀ ਨਾਲ ਤੁਹਾਨੂੰ ਤਿੰਨ ਮਹੀਨੇ ਦੇ ਅੰਦਰ, ਹਾਂਜੀ ਸਹੀ ਸੁਣਿਆ ਤੁਸੀਂ, ਤਿੰਨ ਮਹੀਨੇ ਦੇ ਅੰਦਰ ਹੀ ਤੁਹਾਨੂੰ ਰਿਜ਼ਲਟ ਮਿਲ ਜਾਏਗਾ ਕਿ ਇੰਨੀ ਜ਼ਿਆਦਾ ਐਬੰਡੈਂਸ ਤੁਹਾਡੀ ਲਾਈਫ ਵਿੱਚ ਆਉਣ ਵਾਲੀ ਹੈ, ਸੁੱਖ, ਸਮਰਿੱਧੀ, ਪੈਸਾ, ਹਾਂਜੀ ਹਰ ਇੱਕ ਚੀਜ਼ ਤੁਹਾਡੇ ਕੋਲ ਆ ਜਾਏਗੀ। ਕਿਉਂਕਿ ਮੇਰਾ ਖੁਦ ਦਾ ਅਜਮਾਇਆ ਹੋਇਆ ਇਹ ਨੁਸਖਾ ਹੈ, ਖੁਦ ਦਾ ਅਜਮਾਇਆ ਹੋਇਆ ਇਹ ਉਪਾਅ ਹੈ। ਮੈਂ ਖੁਦ ਇਹ ਲੱਕੀ ਨੋਟ ਆਪਣੇ ਕੋਲ ਹਮੇਸ਼ਾ ਰੱਖਦੀ ਹਾਂ ਤੇ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਕਮੀ ਨਹੀਂ ਹੈ ਜੀ। ਸੋ ਅੱਜ ਜੋ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਲੱਕੀ ਨੋਟ ਬਣਾਉਣ ਵਾਸਤੇ, ਉਹ ਤਾਂ ਮੈਂ ਤੁਹਾਨੂੰ ਲਾਸਟ ਵਿੱਚ ਦੱਸਾਂਗੀ, ਪਰ ਉਸ ਤੋਂ ਪਹਿਲੇ ਤੁਸੀਂ ਕੀ ਕਰਨਾ ਹੈ, ਇਸ ਵੀਡੀਓ ਨੂੰ ਰੋਕ ਕੇ, ਯਾਨੀ ਕਿ ਪੌਜ਼ ਕਰਕੇ ਸਾਰੇ ਜੋ ਮੇਰੀ ਵੀਡੀਓ ਦੇਖ ਰਹੇ ਹਨ, ਉੱਠੋ ਤੇ ਆਪਣੇ ਘਰ ਵਿੱਚੋਂ ਇੱਕ ਨੋਟ ਕੱਢ ਕੇ ਲਿਆਓ। ਕੋਈ ਵੀ ਨੋਟ ਕੱਢ ਕੇ ਲਿਆਓ, ਕੋਈ ਵੀ ਨੋਟ ਹੋ ਸਕਦਾ ਹੈ, ਉਹ ਨੋਟ ਕੱਢ ਕੇ ਲਿਆਓ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਜੋ ਜੋ ਤੁਸੀਂ ਨੋਟ ਕੱਢ ਕੇ, ਕਿਉਂਕਿ ਸਭ ਦਾ ਇੱਕੋ ਨੋਟ ਤਾਂ ਨਿਕਲੇਗਾ ਨਹੀਂ, ਕੋਈ ਇੱਕ ਦਾ ਕੱਢ ਕੇ, ਦਸ ਦਾ, ਪੰਜ ਦਾ, ਪੰਜਾਹ ਦਾ, ਸੌ ਦਾ, ਪੰਜਾਹ ਦਾ, ਦੋ ਸੌ ਦਾ ਕੱਢ ਕੇ ਲਿਆਏਗਾ, ਠੀਕ ਹੈ। ਤੇ ਉਸ ਨੋਟ ਦੀ ਕੀ ਐਨਰਜੀ ਹੈ ਉਹ ਮੈਂ ਤੁਹਾਨੂੰ ਦੱਸਾਂਗੀ, ਕਿਉਂਕਿ ਹਰ ਇੱਕ ਨੋਟ ਦੀ ਅਲੱਗ-ਅਲੱਗ ਐਨਰਜੀ ਹੁੰਦੀ ਹੈ। ਪਰ ਇਹ ਜੋ ਵਿੱਦਿਆ ਹੈ, ਜੋ ਮੈਂ ਤੁਹਾਨੂੰ ਉਸ ਕਹਿ ਸਕਦੇ ਹੋ ਕਿ ਜੋ ਮੈਂ ਸਰਚ ਕੀਤਾ ਹੈ, ਜੋ ਮੈਂ ਸਟੱਡੀ ਕੀਤੀ ਹੈ, ਉਸ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਾਂਗੀ ਕਿ ਜੋ ਜੋ ਤੁਹਾਡੇ ਨੋਟ ਹੈ ਤੇ ਜਿਹੜੇ ਤੁਹਾਡੇ ਨੋਟ ਦਾ ਨੰਬਰ ਹੈ, ਉਸ ਦੇ ਨਾਲ ਤੁਹਾਡੇ ਜੀਵਨ ਵਿੱਚ ਕੀ ਹੋਣ ਵਾਲਾ ਹੈ ਜਾਂ ਫਿਰ ਤੁਹਾਡੇ ਨਾਲ ਇਸ ਵੇਲੇ ਕੀ ਹੋ ਰਿਹਾ ਹੈ, ਇਹ ਸਭ ਮੈਂ ਦੱਸਣ ਵਾਲੀ ਹਾਂ। ਤੇ ਚਲੋ ਜੀ, ਫਟਾਫਟ ਇੱਕ ਨੋਟ ਕੱਢ ਕੇ ਲੈ ਆਓ, ਕੋਈ ਵੀ ਨੋਟ ਕੱਢ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਫਟਾਫਟ ਕੱਢ ਕੇ ਲੈ ਆਓ।
ਜਦ ਤੱਕ ਤੁਸੀਂ ਨੋਟ ਕੱਢ ਕੇ ਲਿਆਂਦੇ ਹੋ, ਉਸ ਤੋਂ ਪਹਿਲੇ ਮੇਰੀ ਰਿਕੁਐਸਟ ਹੈ ਕਿ ਜੇਕਰ ਮੇਰੀ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਉਣਾ ਹੈ ਤਾਂ ਕਿ ਮੇਰੀ ਕੋਈ ਵੀ ਵੀਡੀਓ ਤੁਹਾਡੇ ਤੱਕ ਮਿਸ ਨਾ ਹੋਏ, ਹਮੇਸ਼ਾ ਹਰ ਵੀਡੀਓ ਮੇਰੀ ਤੁਹਾਡੇ ਤੱਕ ਪਹੁੰਚੇ। ਤੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਦੇ ਲਈ ਕਮੈਂਟ ਵਿੱਚ ਹਾਜ਼ਰੀ ਜ਼ਰੂਰ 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 ਦੇਣੀ ਹੈ। ਤੇ ਚਲੋ ਜੀ, ਮੈਨੂੰ ਉਮੀਦ ਹੈ ਕਿ ਸਾਰੇ ਆਪਣਾ ਇੱਕ ਇੱਕ ਨੋਟ ਕੱਢ ਕੇ ਲੈ ਕੇ ਆ ਗਏ ਹੋਵੋਗੇ। ਤਾਂ ਠੀਕ ਹੈ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹ ਨੋਟਾਂ ਦੀ ਐਨਰਜੀ। ਜਿਸ ਤਰ੍ਹਾਂ ਕਿ ਦੱਸਿਆ ਹੈ, ਹਰ ਨੋਟ ਦੀ ਅਲੱਗ ਐਨਰਜੀ ਹੁੰਦੀ ਹੈ। ਜਿਹੜੇ ਲੋਕ ਇੱਕ ਇੱਕ ਰੁਪਿਆ ਜਾਂ ਦਸ ਦਾ ਨੋਟ ਕੱਢ ਕੇ ਲਿਆਏ ਹਨ, ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਉਹ ਨੋਟ ਸਭ ਤੋਂ ਬੈਸਟ ਹੁੰਦਾ ਹੈ। ਠੀਕ ਹੈ, ਉਹ ਬਹੁਤ ਵਧੀਆ ਉਹਦੀ ਐਨਰਜੀ ਹੈ। ਇਸ ਤੋਂ ਇਲਾਵਾ ਜੋ ਲੋਕ ਦੋ ਰੁਪਏ ਦਾ ਜਾਂ ਵੀਹ ਦਾ ਨੋਟ ਕੱਢ ਕੇ ਲਿਆਏ ਨੇ, ਦੇਖੋ ਦੋ ਦਾ ਤਾਂ ਹੁੰਦਾ ਨਹੀਂ ਹੈ ਅੱਜ ਕੱਲ੍ਹ, ਤਾਂ ਵੀਹ ਦਾ ਨੋਟ ਜਿਹੜੇ ਕੱਢ ਕੇ ਲਿਆਏ ਹਨ, ਉਹਨਾਂ ਦੀ ਪੈਸਿਆਂ ਦੀ ਐਨਰਜੀ ਉਨੀ ਅੱਛੀ ਨਹੀਂ ਹੈ ਜਿੰਨਾ ਜਿੰਨਾ ਇੱਕ ਔਰ ਦਸ ਵਾਲਿਆਂ ਦੀ ਅੱਛੀ ਹੈ। ਐਂਡ ਤੁਹਾਡੀ ਲਾਈਫ ਵਿੱਚ ਹਾਲੇ ਵੀ ਅਪਸ ਐਂਡ ਡਾਊਨ ਚੱਲ ਰਿਹਾ ਹੈ, ਮਾਨਸਿਕ ਤਣਾਅ ਚੱਲ ਰਿਹਾ ਹੈ। ਤੇ ਹੁਣ ਜਿਨ੍ਹਾਂ ਨੇ ਪੰਜ ਰੁਪਏ ਦਾ ਨੋਟ ਤੇ ਪੰਜਾਹ ਦਾ ਨੋਟ ਕੱਢਿਆ ਹੈ, ਸਭ ਤੋਂ ਬੈਸਟ ਐਨਰਜੀ, ਪੰਜ ਦੀ ਐਨਰਜੀ ਸਭ ਤੋਂ ਬੈਸਟ ਹੁੰਦੀ ਹੈ। ਠੀਕ ਹੈ, ਕੋਈ ਨਾ ਕੋਈ ਖੁਸ਼ਖਬਰੀ ਤੁਹਾਨੂੰ ਮਿਲਣ ਵਾਲੀ ਹੈ ਜੀ, ਪੈਸਿਆਂ ਸੰਬੰਧੀ ਕੋਈ ਨਾ ਕੋਈ ਖੁਸ਼ਖਬਰੀ ਮਿਲਣ ਵਾਲੀ ਹੈ। ਜੇ ਸਭ ਇਹ ਤੁਹਾਡੇ ਨਾਲ ਹੋ ਰਿਹਾ ਹੈ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਹਾਲੇ ਤਾਂ ਸਿਰਫ ਮੈਂ ਨੋਟਾਂ ਦੀ ਐਨਰਜੀ ਦੱਸ ਰਹੀ ਹਾਂ, ਇਸ ਤੋਂ ਬਾਅਦ ਤੁਹਾਡੇ ਨੋਟਾਂ ਦੇ ਉੱਤੇ ਜੋ ਨੰਬਰ ਹੈ ਉਸ ਦੇ ਅਕੋਰਡਿੰਗ ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਡੇ ਨਾਲ ਕੀ ਕੁਝ ਹੋ ਰਿਹਾ ਹੈ ਜਾਂ ਕੀ ਕੁਝ ਹੋਏਗਾ। ਬਹੁਤ ਹੀ ਅੱਛੀ ਵਿਦਿਆ ਹੈ ਜੀ, ਨਾ ਕੋਈ ਡੇਟ ਆਫ ਬਰਥ ਚਾਹੀਦਾ ਹੈ, ਨਾ ਤੁਹਾਡਾ ਨਾਮ ਚਾਹੀਦਾ ਹੈ, ਸਿਰਫ ਇਹ ਨੋਟ ਦੇ ਨੰਬਰਾਂ ਨਾਲ ਔਰ ਨੋਟਾਂ ਨਾਲ ਹੀ ਤੁਹਾਨੂੰ ਦੱਸ ਦਿੱਤਾ ਜਾਂਦਾ ਹੈ। ਠੀਕ ਹੈ, ਪੰਜ ਦੀ ਔਰ ਪੰਜਾਹ ਬਹੁਤ ਵਧੀਆ ਨੋਟ ਹੁੰਦੇ ਹਨ, ਬਹੁਤ ਵਧੀਆ ਐਨਰਜੀ ਹੁੰਦੀ ਹੈ। ਦੇਖੋ, ਇਸ ਵਿੱਚ ਬੇਈਮਾਨੀ ਨਹੀਂ ਕਰਨੀ, ਅਗਲੀ ਵਾਰ ਵੀਡੀਓ ਦੇਖੋ ਤੇ ਤੁਸੀਂ ਪੰਜ ਤੇ ਪੰਜਾਹ ਹੀ ਕੱਢ ਕੇ ਲਿਆਓ, ਨਹੀਂ, ਇਹ ਪਹਿਲੀ ਵਾਰ ਹੀ ਹੁੰਦਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਨੇ ਪੰਜ ਸੌ ਦਾ ਨੋਟ ਕੱਢਿਆ ਹੈ। ਦੇਖੋ, ਪੰਜ ਸੌ ਦਾ ਵੀ ਨੋਟ ਜਿਹੜਾ ਹੈ ਪੰਜ ਔਰ ਪੰਜਾਹ ਦੇ ਬਰਾਬਰ ਹੈ, ਬਸ ਜਿਸ ਤਰ੍ਹਾਂ ਕਿਹਾ ਜਾਂਦਾ ਨਾ ਉੱਨੀ ਔਰ ਵੀਹ ਦਾ ਫਰਕ ਹੁੰਦਾ ਹੈ, ਬਸ ਇੰਨਾ ਹੀ ਹੈ। ਲੇਕਿਨ ਪੰਜ ਸੌ ਦਾ ਨੋਟ ਵੀ ਬਹੁਤ ਵਧੀਆ ਐਨਰਜੀ ਹੈ ਜੋ ਕੱਢ ਕੇ ਲਿਆਏ ਹਨ। ਇਸ ਤੋਂ ਬਾਅਦ ਜੋ ਦੋ ਸੌ ਦਾ ਨੋਟ ਕੱਢ ਕੇ ਲਿਆਏ ਹਨ, ਤਾਂ ਦੇਖੋ ਦੋ ਸੌ ਵਾਲੇ ਜਿਹੜੇ ਨੋਟ ਵਾਲੇ ਹੈ ਨਾ, ਉਹ ਥੋੜੇ ਜਿਹੇ ਮਤਲਬ ਉਹਨਾਂ ਦੀ ਐਨਰਜੀ ਸਾਰੇ ਨੋਟਾਂ ਨਾਲ ਨਾ ਥੋੜੀ ਜਿਹੀ ਘੱਟ ਹੈ। ਇਹ ਜਿਹੜੇ ਲੋਕ ਹਨ ਨਾ, ਇਹ ਬਹੁਤ ਹੀ ਨਾ ਹਰ ਚੀਜ਼ ਖਰੀਦਣ ਵੇਲੇ, ਜਿਵੇਂ ਆਪਾਂ ਕਹਿੰਦੇ ਨਾ ਵਿੰਡੋ ਸ਼ਾਪਿੰਗ ਕਰਦੇ ਹਾਂ, ਹਰ ਚੀਜ਼ ਨੂੰ ਇੰਨੇ ਦਾ ਦੇ ਦਿਓ, ਉਨੇ ਦਾ ਦੇ ਦਿਓ, ਘੱਟ ਵੱਧ ਕਰਵਾਉਣਾ ਹਰ ਚੀਜ਼ ਨੂੰ ਉਹ ਕਰਵਾਉਂਦੇ ਹੈ। ਇਸ ਤਰ੍ਹਾਂ ਦੀ ਜੋ ਦੋ ਸੌ ਦਾ ਨੋਟ ਕੱਢ ਕੇ ਲਿਆਏ, ਦੋ ਸੌ ਵਾਲੇ ਨੋਟ ਦੀ ਐਨਰਜੀ ਹੁੰਦੀ ਹੈ। ਹੁਣ ਇਹ ਤਾਂ ਹੋ ਗਿਆ, ਮੈਂ ਤੁਹਾਨੂੰ ਸਾਰੇ ਨੋਟਾਂ ਦੀ ਐਨਰਜੀ ਦੱਸ ਦਿੱਤੀ ਹੈ, ਜਿਹੜੇ ਜਿਹੜੇ ਤੁਸੀਂ ਨੋਟ ਕੱਢ ਕੇ ਲਿਆਏ ਹੋ। ਹੁਣ ਤੁਸੀਂ ਆਪਣੇ ਨੋਟ ਦੇ ਉੱਪਰ ਜਿਹੜਾ ਨੰਬਰ ਲਿਖਿਆ ਹੈ, ਮੇਨ ਤਾਂ ਪਿਕਚਰ ਹੁਣ ਸ਼ੁਰੂ ਹੋਣ ਵਾਲੀ ਹੈ। ਠੀਕ ਹੈ, ਜਿਹੜਾ ਜਿਹੜਾ ਨੰਬਰ ਲਿਖਿਆ ਹੈ ਉਸ ਦੇ ਉੱਪਰ ਧਿਆਨ ਦਿਓ। ਠੀਕ ਹੈ, ਤਾਂ ਇੱਥੇ ਹੁਣ ਸਾਰਿਆਂ ਨੇ ਤੁਸੀਂ ਜੋ ਨੰਬਰ ਨੋਟ ਤੇ ਜਿਹੜੇ ਨੰਬਰ ਹਨ ਨਾ, ਉਸ ਦਾ ਅਖੀਰਲਾ ਨੰਬਰ ਦੇਖਣਾ ਹੈ, ਠੀਕ ਹੈ? ਜੋ ਅਖੀਰਲਾ ਨੰਬਰ ਹੈ ਉਹ ਦੱਸਣਾ ਹੈ। ਜਿਨ੍ਹਾਂ ਦਾ ਅਖੀਰਲਾ ਨੰਬਰ ਸਮਝ ਲਓ ਇੱਕ ਹੈ। ਅੱਛਾ, ਇੱਕ ਗੱਲ ਹੋਰ ਵੀ ਹੈ ਇੱਥੇ ਜੀ, ਕਈ ਵਾਰੀ ਕੀ ਹੁੰਦਾ ਹੈ ਕਿ ਨੰਬਰ ਜ਼ੀਰੋ ਹੁੰਦਾ ਹੈ ਅਖੀਰਲਾ, ਲਾਸਟ ਨੰਬਰ ਜ਼ੀਰੋ ਹੁੰਦਾ ਹੈ, ਤਾਂ ਅਸੀਂ ਜ਼ੀਰੋ ਨੂੰ ਨਹੀਂ ਗਿਣਨਾ ਹੈ, ਉਸ ਨੂੰ ਕਾਊਂਟ ਨਹੀਂ ਕਰਨਾ ਹੈ। ਜ਼ੀਰੋ ਤੋਂ ਪਹਿਲੇ ਵਾਲਾ ਨੰਬਰ ਕਾਊਂਟ ਕਰਨਾ ਹੈ, ਕਿਉਂਕਿ ਜ਼ੀਰੋ ਦਾ ਕੋਈ ਵੀ ਨਿਊਮਰੋਲੋਜੀ ਵਿੱਚ ਜਾਂ ਕਿਸੇ ਵੀ ਵਿਦਿਆ ਵਿੱਚ ਜ਼ੀਰੋ ਦਾ ਕੋਈ ਮਾਇਨੇ ਨਹੀਂ ਹੁੰਦਾ, ਕੋਈ ਵੈਲਿਊ ਨਹੀਂ ਹੁੰਦੀ ਹੈ, ਠੀਕ ਹੈ? ਹੁਣ ਜਿਸ ਤਰ੍ਹਾਂ ਕਿ ਸਮਝ ਲਓ ਸਭ ਨੇ ਆਪਣੇ ਨੰਬਰ ਦੇਖ ਲਿਆ, ਜਿਨ੍ਹਾਂ ਦਾ ਨੰਬਰ ਇੱਕ ਹੈ, ਲਾਸਟ ਨੰਬਰ ਨੋਟ ਦਾ ਲਾਸਟ ਨੰਬਰ ਇੱਕ ਹੈ, ਤਾਂ ਸਮਝ ਜਾਓ ਕਿ ਤੁਹਾਨੂੰ ਬੜਾ ਹੀ ਜੋ ਵੀ ਤੁਸੀਂ ਕੰਮ ਸ਼ੁਰੂ ਕਰਨਾ ਚਾਹ ਰਹੇ ਸੀ ਨਾ, ਉਸ ਕੰਮ ਦੀ ਸ਼ੁਰੂਆਤ ਕਰ ਲਓ, ਉਹਦੇ ਵਿੱਚ ਤੁਹਾਨੂੰ ਸਫਲਤਾ ਹੀ ਸਫਲਤਾ ਮਿਲਣੀ ਹੀ ਮਿਲਣੀ ਹੈ। ਬਸ ਨਿਕਲ ਜਾਓ ਤੁਸੀਂ ਦੁਨੀਆ ਵਿੱਚ ਕਿ ਮੈਂ ਇਹ ਕਰਨਾ ਹੈ, ਤਾਂ ਉਹ ਤੁਹਾਡਾ ਕੰਮ ਪੂਰਾ ਹੋਏਗਾ ਹੀ ਹੋਏਗਾ, ਜਿਨ੍ਹਾਂ ਦਾ ਨੋਟ ਦਾ ਨੰਬਰ ਇੱਕ ਹੈ, ਠੀਕ ਹੈ? ਤੇ ਇਸ ਦੇ ਨਾਲ ਜੇਕਰ ਉਹ ਜਿਨ੍ਹਾਂ ਦਾ ਨੰਬਰ ਇੱਕ ਹੈ ਤੇ ਨਾਲ ਉਹ ਅੰਦਰੋਂ ਘਰ ਤੋਂ ਨੋਟ ਵੀ ਜਿਹੜਾ ਦਸ ਦਾ ਲੈ ਕੇ ਆਏ ਸੀ ਜਾਂ ਇੱਕ ਦਾ ਲੈ ਕੇ ਆਏ ਸੀ, ਤਾਂ ਬਸ ਸਮਝ ਜਾਓ ਕਿ ਤੁਹਾਡੀ ਜ਼ਿੰਦਗੀ ਅੱਜ ਤੋਂ ਬਦਲਣ ਵਾਲੀ ਹੈ। ਜੋ ਵੀ ਤੁਸੀਂ ਸੋਚ ਰਹੇ ਸੀ ਨਾ ਕਰਨ ਦਾ ਕੁਝ ਵੀ, ਕਿਉਂਕਿ ਇੱਕ ਨੰਬਰ ਜਿਹੜਾ ਕ੍ਰੀਏਸ਼ਨ ਦਾ, ਠੀਕ ਹੈ, ਜੋ ਵੀ ਤੁਸੀਂ ਕੋਈ ਨਵਾਂ ਕੁਝ ਨਿਰਮਾਣ ਕਰਨ ਦਾ, ਜੋ ਕੋਈ ਬਿਜ਼ਨਸ ਕੋਈ ਨਵਾਂ ਖੜਾ ਕਰਨ ਦੀ ਕੋਈ ਸੋਚ ਰਹੇ ਸੀ ਕਿ ਮੈਂ ਹੁਣ ਆਪਣਾ ਅਲੱਗ ਤੋਂ ਕੁਝ ਬਿਜ਼ਨਸ ਕਰਨਾ ਹੈ, ਤਾਂ ਬਸ ਉਸ ਦੀ ਸ਼ੁਰੂਆਤ ਹੋਏਗੀ ਹੋਏਗੀ। ਜੇਕਰ ਤੁਹਾਡਾ ਸਿਰਫ ਨੋਟ ਦਾ ਲਾਸਟ ਨੰਬਰ ਇੱਕ ਹੈ ਜਾਂ ਦਸ ਨੰਬਰ ਵੀ ਜੇ ਲੈ ਕੇ ਆਇਓ, ਫਿਰ ਤਾਂ ਬਹੁਤ ਹੀ ਸੋਨੇ ਤੇ ਸੁਹਾਗਾ ਹੈ। ਹੁਣ ਜਿਨ੍ਹਾਂ ਦਾ ਨੰਬਰ ਲਾਸਟ ਵਿੱਚ ਦੋ ਹੈ, ਜਿਨ੍ਹਾਂ ਜੋ ਨੋਟ ਤੁਸੀਂ ਕੱਢ ਕੇ ਲਿਆਏ ਹੋ ਉਹ ਨੰਬਰ ਚੈੱਕ ਕਰੋ, ਜਿਨ੍ਹਾਂ ਦਾ ਨੰਬਰ ਦੋ ਹੈ, ਤੇ ਇਹ ਦੋ ਨੰਬਰ ਵਾਲੇ ਹਨ ਫੈਮੀਨਾਈਨ ਨੰਬਰ, ਯਾਨੀ ਕਿ ਕਦੀ ਖੁਸ਼ੀ ਕਦੀ ਗਮ। ਤੁਹਾਨੂੰ ਜੋ ਕੰਮ ਦੇ ਰਿਜ਼ਲਟ ਮਿਲਣੇ ਚਾਹੀਦੇ ਹਨ ਉਹ ਨਹੀਂ ਮਿਲ ਰਹੇ ਹਨ। ਉਸ ਦਾ ਰੀਜ਼ਨ ਕੀ ਹੈ, ਉਹਦਾ ਕਾਰਨ ਕੀ ਹੈ? ਕਿਉਂਕਿ ਤੁਸੀਂ ਕਨਸਟੈਂਟ ਨਹੀਂ ਹੋ। ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਫਿਰ ਉਸ ਨੂੰ ਅੱਛੀ ਤਰ੍ਹਾਂ ਨਹੀਂ ਕਰਦੇ, ਵਿੱਚ ਦੂਸਰੇ ਪਾਸੇ ਤੁਹਾਡਾ ਧਿਆਨ ਚਲਾ ਜਾਂਦਾ ਹੈ। ਜੇ ਤੁਸੀਂ ਇਹ ਕਨੈਕਟ ਕਰਦੇ ਹੋ ਤਾਂ ਮੈਨੂੰ ਜ਼ਰੂਰ ਕਮੈਂਟ ਕਰੋ। ਹੁਣ ਜਿਨ੍ਹਾਂ ਦੇ ਨੋਟ ਦੇ ਨੰਬਰਾਂ ਵਿੱਚ ਲਾਸਟ ਨੰਬਰ ਤਿੰਨ ਹੈ, ਤਾਂ ਦੇਖੋ ਤਿੰਨ ਨੰਬਰ ਜਿਨ੍ਹਾਂ ਦਾ ਨਿਕਲਿਆ ਹੈ ਨਾ, ਤੁਸੀਂ ਲਾਈਫ ਵਿੱਚ ਸਭ ਕੁਝ ਕਰਨਾ ਚਾਹੁੰਦੇ ਹੋ। ਤੁਹਾਨੂੰ ਲਵ ਪਿਆਰ ਵੀ ਕਰਨਾ ਹੈ, ਪੈਸਾ ਵੀ ਚਾਹੀਦਾ ਹੈ, ਅਬੰਡੈਂਸ ਵੀ ਚਾਹੀਦੀ ਹੈ, ਕਰੀਅਰ ਵਿੱਚ ਵੀ ਚਾਹੀਦੀ ਹੈ, ਗਰੋਥ ਵੀ ਚਾਹੀਦੀ ਹੈ, ਸਭ ਚੀਜ਼ਾਂ ਚਾਹੀਦੀਆਂ ਹਨ। ਇੱਕੋ ਟਾਈਮ ਤੇ ਤੁਸੀਂ ਹਰ ਇੱਕ ਚੀਜ਼ ਕਰਨਾ ਚਾਹ ਰਹੇ ਹੋ। ਇਹੀ ਕਾਰਨ ਹੈ ਕਿ ਤੁਹਾਨੂੰ ਕਿਸੇ ਵੀ ਚੀਜ਼ ਵਿੱਚ ਰਿਜ਼ਲਟ ਨਹੀਂ ਮਿਲ ਰਿਹਾ ਹੈ, ਕਿਉਂਕਿ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰਨ ਦੇ ਕਾਰਨ ਤੁਸੀਂ ਕਿਸੇ ਵੀ ਕੰਮ ਵਿੱਚ ਸਕਸੈਸ ਨਹੀਂ ਹੋ ਪਾ ਰਹੇ ਹੋ। ਹੁਣ ਜਿਨ੍ਹਾਂ ਦੇ ਨੋਟ ਦਾ ਆਖਰੀ ਨੰਬਰ ਚਾਰ ਹੈ, ਤਾਂ ਦੇਖੋ ਇਹ ਚਾਰ ਨੰਬਰ ਬਹੁਤ ਅੱਛਾ ਮੰਨਿਆ ਜਾਂਦਾ ਹੈ। ਇਹੋ ਜਿਹੇ ਲੋਕ ਤਾਂ ਮਤਲਬ ਜਿਨ੍ਹਾਂ ਦਾ ਨਿਕਲਿਆ ਹੈ ਚਾਰ ਨੰਬਰ, ਤਾਂ ਤੁਸੀਂ ਜ਼ਰੂਰ ਡਿਸਿਪਲਿਨ ਤੇ ਮੈਨਰ ਵੇ ਨਾਲ ਕੰਮ ਕਰਨ ਵਾਲੇ ਹੋਵੋਗੇ। ਬਹੁਤ ਅੱਛੀ ਤਰ੍ਹਾਂ ਤੁਸੀਂ ਅੱਛੀ ਤਰ੍ਹਾਂ ਸਭ ਚੀਜ਼ਾਂ ਕਰ ਰਹੇ ਹੋ, ਅੱਛੀ ਤਰ੍ਹਾਂ ਮੈਨੇਜਮੈਂਟ ਕਰ ਰਹੇ ਹੋ, ਤਾਂ ਤੁਹਾਨੂੰ ਜ਼ਰੂਰ ਸਫਲਤਾ ਮਿਲੇਗੀ ਜੇਕਰ ਤੁਹਾਡਾ ਨੰਬਰ ਚਾਰ ਆਇਆ ਹੈ ਤਾਂ। ਜੇ ਸੱਚ ਹੈ ਤਾਂ ਜ਼ਰੂਰ ਮੈਨੂੰ ਕਮੈਂਟ, ਮੈਂ ਬਾਰ-ਬਾਰ ਕਹਿ ਰਹੀ ਹਾਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਹੁਣ ਗੱਲ ਕਰਦੇ ਹਾਂ ਜਿਨ੍ਹਾਂ ਦੇ ਨੋਟ ਦਾ ਆਖਰੀ ਨੰਬਰ ਪੰਜ ਨਿਕਲਿਆ ਹੈ, ਠੀਕ ਹੈ। ਤੁਸੀਂ ਇਸ ਵੇਲੇ ਨਾ ਪੈਸਾ ਪੈਸਾ ਕਰ ਰਹੇ ਹੋ, ਮਤਲਬ ਤੁਹਾਨੂੰ ਹੈ ਕਿ ਕਿਸੇ ਵੀ ਤਰੀਕੇ ਨਾਲ ਬਸ ਪੈਸਾ ਕਮਾਣਾ ਹੀ ਕਮਾਣਾ ਹੈ। ਔਰ ਦੂਸਰਾ, ਮੈਨੂੰ ਤੁਹਾਨੂੰ ਰੋਕ ਟੋਕ ਬਿਲਕੁਲ ਪਸੰਦ ਨਹੀਂ ਹੈ ਕਿ ਮੈਨੂੰ ਕੋਈ ਰੋਕੇ ਨਹੀਂ, ਕੋਈ ਟੋਕੇ ਨਹੀਂ। ਤੁਸੀਂ ਕੋਈ ਨਾ ਕੋਈ ਵੱਡਾ ਕੰਮ ਕਰਨਾ ਚਾਹੁੰਦੇ ਹੋ, ਕੋਈ ਵੱਡਾ ਰਿਸਕ ਲੈਣਾ ਚਾਹੁੰਦੇ ਹੋ, ਠੀਕ ਹੈ। ਜੇ ਸੱਚ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸੋ। ਹੁਣ ਜਿਨ੍ਹਾਂ ਦਾ ਲਾਸਟ ਨੰਬਰ, ਜਿਨ੍ਹਾਂ ਦੇ ਨੋਟ ਦਾ ਲਾਸਟ ਨੰਬਰ ਛੇ ਹੈ, ਤਾਂ ਇਹ ਛੇ ਨੰਬਰ ਵਾਲੇ ਜੀ ਨਾ ਹਾਲੇ ਆਪਣੇ ਜੀਵਨ ਵਿੱਚ ਸਟੇਬਿਲਿਟੀ ਲੱਭ ਰਹੇ ਹਨ। ਕੀ ਲੱਭ ਰਹੇ ਹਨ? ਸਟੇਬਿਲਿਟੀ, ਕਿ ਕਦੋਂ ਅਸੀਂ ਆਪਣੀ ਲਾਈਫ ਵਿੱਚ ਸਟੇਬਲ ਹੋਵਾਂਗੇ। ਸਟੇਬਲ ਮਤਲਬ ਕਦੋਂ ਅਸੀਂ ਮਤਲਬ ਠਹਿਰਾਵ ਆਏਗਾ ਸਾਡੀ ਜ਼ਿੰਦਗੀ 'ਚ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਏਗੀ, ਕਿਸੇ ਚੀਜ਼ ਦੀ ਫਿਕਰ ਨਹੀਂ ਹੋਏਗੀ, ਕੁਝ ਲੈਣਾ ਚਾਹਾਂਗੇ ਤਾਂ ਉਹਦੀ ਸਾਨੂੰ ਸੋਚਣਾ ਨਹੀਂ ਪਏਗਾ, ਤੇ ਇੱਕਦਮ ਸਟੇਬਲ। ਇਸ ਦੇ ਨਾਲ ਨਾਲ ਪਿਆਰ ਦੀ ਵੀ ਤੁਹਾਨੂੰ ਤਲਾਸ਼ ਹੈ ਤੇ ਫੈਮਿਲੀ ਦੀ ਵੀ ਤੁਹਾਨੂੰ ਰਿਸਪੌਂਸਿਬਿਲਟੀ ਤੁਹਾਡੇ ਉੱਤੇ ਹੈ। ਫੈਮਿਲੀ ਤੁਹਾਡੇ ਵਾਸਤੇ ਪ੍ਰਾਇਓਰਟੀ ਹੈ। ਸਾਰਿਆਂ ਨੂੰ ਚੁਣਨਾ ਪਵੇ ਤਾਂ ਤੁਸੀਂ ਆਪਣੀ ਫੈਮਿਲੀ ਨੂੰ ਪਹਿਲੇ ਚੁਣੋਗੇ। ਤੇ ਜਿਨ੍ਹਾਂ ਦਾ ਵਿਆਹ ਵੀ ਨਹੀਂ ਹੋਇਆ ਹੈ ਛੇ ਨੰਬਰ ਵਾਲਿਆਂ ਦਾ, ਤਾਂ ਉਹਨਾਂ ਨੂੰ ਵਿਆਹ ਦੀ ਤੇ ਪੈਸਿਆਂ ਦੀ ਚਿੰਤਾ ਵੀ ਇਸ ਵੇਲੇ ਸਤਾ ਰਹੀ ਹੈ, ਜਿਨ੍ਹਾਂ ਦਾ ਲਾਸਟ ਨੰਬਰ ਛੇ ਹੈ। ਹੁਣ ਜਿਨ੍ਹਾਂ ਦੇ ਨੋਟ ਦਾ ਨੰਬਰ ਆਖਰੀ ਸੱਤ ਹੈ, ਠੀਕ ਹੈ, ਸੱਤ ਨੰਬਰ ਵੀ ਬਹੁਤ ਅੱਛਾ ਨੰਬਰ ਹੁੰਦਾ ਹੈ ਕਿ ਤੁਹਾਨੂੰ ਜੀਵਨ ਵਿੱਚ ਸ਼ਾਂਤੀ ਚਾਹੀਦੀ ਹੈ, ਤੁਹਾਨੂੰ ਰੱਬ ਦੇ ਨਾਲ ਕਹਿੰਦੇ ਨਾ ਕਿ ਅਸੀਂ ਮਤਲਬ ਆਪਣਾ ਦਿਮਾਗ ਇਹ ਸ਼ਾਂਤੀ ਪ੍ਰਿਯ ਬੰਦੇ ਨੂੰ ਕੀ ਹੁੰਦਾ ਹੈ ਕਿ ਸਤਸੰਗ ਤੇ ਜਾਣਾ, ਕੁਝ ਧਾਰਮਿਕ ਗੱਲਾਂ ਕਰਨੀਆਂ, ਜਿਸ ਦੇ ਨਾਲ ਮਤਲਬ ਉਹਨਾਂ ਨੂੰ ਸ਼ਾਂਤੀ ਮਿਲੇ। ਬਸ ਇੰਨਾ ਸਮਝ ਲਓ ਕਿ ਸੱਤ ਨੰਬਰ ਮੈਜੀਕਲ ਨੰਬਰ ਹੁੰਦਾ ਹੈ, ਠੀਕ ਹੈ। ਹੁਣ ਜਿਨ੍ਹਾਂ ਦਾ ਆਖਰੀ ਨੰਬਰ ਜੋ ਹੈ, ਲਾਸਟ ਨੰਬਰ, ਨੋਟ ਦੇ ਨੰਬਰ ਦਾ ਲਾਸਟ ਨੰਬਰ ਅੱਠ ਹੈ, ਤੇ ਅੱਠ ਨੰਬਰ ਵੀ ਬਹੁਤ ਵਧੀਆ ਨੰਬਰ ਹੈ। ਜਿਨ੍ਹਾਂ ਦਾ ਅੱਠ ਨੰਬਰ ਹੈ ਤਾਂ ਉਹ ਆਪਣੇ ਅਸੂਲਾਂ ਦੇ ਬਹੁਤ ਪੱਕੇ ਹਨ, ਆਪਣੇ ਕਰਮ ਕਰਮ ਦੇ ਖੇਤਰ ਦੇ ਉੱਤੇ ਚੱਲ ਕੇ ਹੀ ਉਹ ਮਿਹਨਤ ਕਰਦੇ ਹਨ ਤੇ ਉਹਨਾਂ ਨੂੰ ਸਫਲਤਾ ਵੀ ਮਿਲਦੀ ਹੈ, ਠੀਕ ਹੈ। ਜੇ ਇਹ ਸੱਚ ਹੈ ਤਾਂ ਜ਼ਰੂਰ ਕਮੈਂਟ ਵਿੱਚ ਦੱਸੋ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਆਖਰੀ ਵਿੱਚ ਜਿਨ੍ਹਾਂ ਦਾ ਨੰਬਰ ਨੌ ਹੈ। ਤਾਂ ਦੇਖੋ, ਜਿਨ੍ਹਾਂ ਦਾ ਨੌ ਨੰਬਰ ਨਿਕਲਿਆ ਹੈ ਨਾ, ਤਾਂ ਉਹਨਾਂ ਦੀ ਕੰਡੀਸ਼ਨ ਇਸ ਵੇਲੇ ਜੋ ਹੈ, ਅੱਛੀ ਜਾਂ ਬੁਰੀ, ਉਸ ਦੇ ਜ਼ਿੰਮੇਦਾਰ ਤੁਸੀਂ ਖੁਦ ਹੀ ਹੋ, ਕਿਉਂਕਿ ਤੁਸੀਂ ਆਪਣੇ ਬਿਯੋਂਡ, ਆਪਣੇ ਬਜਟ ਤੋਂ ਉੱਤੇ ਜਾ ਕੇ ਉਹਨਾਂ ਲੋਕਾਂ ਦੀ ਤੁਸੀਂ ਮਦਦ ਕੀਤੀ ਹੈ ਕਿ ਉਹ ਜੋ ਅੱਜ ਤੁਹਾਨੂੰ ਪੁੱਛਦੇ ਵੀ ਨਹੀਂ ਹਨ। ਜੇ ਸਹੀ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਵਿੱਚ ਦੱਸਣਾ ਜੀ। ਹੁਣ ਆ ਜਾਂਦੇ ਹਾਂ ਸਭ ਤੋਂ ਮੇਨ ਵੀਡੀਓ ਦਾ ਸਭ ਤੋਂ ਮੇਨ ਪਾਰਟ, ਲੱਕੀ ਨੋਟ ਕਿਵੇਂ ਬਣਾਉਣਾ ਹੈ। ਹਾਂਜੀ, ਹੁਣ ਇਹ ਜਿਹੜੇ ਨੋਟ ਤੁਸੀਂ ਕੱਢ ਕੇ ਲਿਆਏ ਸੀ, ਇਸ ਤੋਂ ਤਾਂ ਮੈਂ ਤੁਹਾਨੂੰ ਦੱਸਿਆ ਕਿ ਤੁਹਾਡੇ ਨਾਲ ਕੀ ਹੋ ਰਿਹਾ ਹੈ ਜਾਂ ਕੀ ਹੋਏਗਾ, ਠੀਕ ਹੈ। ਹੁਣ ਤੁਸੀਂ ਇਹ ਨੋਟ ਅੰਦਰ ਰੱਖ ਸਕਦੇ ਹੋ। ਜਿਸ ਤਰ੍ਹਾਂ ਕਿ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਇੰਨਾ ਤਾਂ ਪਤਾ ਚੱਲ ਹੀ ਗਿਆ ਹੋਵੇਗਾ ਕਿ ਇੱਕ ਔਰ ਦਸ ਦਾ ਨੋਟ ਜਿਹੜਾ ਹੁੰਦਾ ਹੈ ਸਭ ਤੋਂ ਵਧੀਆ ਨੋਟ ਰਹਿੰਦੇ ਹਨ, ਠੀਕ ਹੈ। ਤਾਂ ਇਸ ਕਰਕੇ ਤੁਸੀਂ ਕੀ ਕਰਨਾ ਹੈ, ਲੱਕੀ ਨੋਟ ਬਣਾਉਣ ਵਾਸਤੇ ਇੱਕ ਦਾ ਨੋਟ ਲੈ ਸਕਦੇ ਹੋ, ਦਸ ਦਾ ਲੈ ਸਕਦੇ ਹੋ, ਪੰਜ ਤੇ ਪੰਜਾਹ ਦਾ। ਇਹ ਚਾਰ ਨੋਟਾਂ ਦੀ ਐਨਰਜੀ ਬਹੁਤ ਜ਼ਬਰਦਸਤ ਹੁੰਦੀ ਹੈ। ਪੰਜ ਸੌ ਦਾ ਨਹੀਂ ਲੈਣਾ, ਵੀਹ ਦਾ ਨਹੀਂ ਲੈਣਾ, ਦੋ ਸੌ ਦਾ ਨਹੀਂ ਲੈਣਾ, ਸੌ ਸੌ ਦਾ ਨਹੀਂ ਲੈਣਾ, ਠੀਕ ਹੈ। ਇੱਕ, ਦਸ, ਪੰਜਾਹ ਤੇ ਪੰਜ ਦਾ ਨੋਟ, ਠੀਕ ਹੈ। ਚਾਰ ਨੋਟਾਂ ਵਿੱਚੋਂ ਕੋਈ ਇੱਕ ਨੋਟ ਲੈ ਲਓ, ਠੀਕ ਹੈ। ਉਸ ਤੋਂ ਬਾਅਦ ਉਸ ਨੋਟ ਦਾ ਜਿਹੜਾ ਲਾਸਟ ਨੰਬਰ ਦਾ ਜਿਹੜਾ ਲਾਸਟ ਨੰਬਰ ਹੈ, ਉਹ ਇੱਕ ਹੋਣਾ ਚਾਹੀਦਾ ਹੈ। ਹੁਣ ਇਹ ਤੁਹਾਡੇ ਉੱਤੇ ਹੈ, ਬੈਂਕ ਤੋਂ ਲੱਭ ਕੇ ਲਿਆਓ ਜਾਂ ਕਿਧਰੋਂ ਵੀ, ਲੱਕਲੀ ਜੇ ਤੁਹਾਡੇ ਕੋਲ ਵੀ ਹੈ ਤਾਂ ਬਹੁਤ ਅੱਛੀ ਗੱਲ ਹੈ। ਇਹ ਵੀ ਇੱਕ ਲੱਕੀ ਨੋਟ ਬਣਾਉਣ ਦੀ ਸ਼ਰਤ ਹੈ। ਪਹਿਲੇ ਤਾਂ ਚਾਰ ਨੋਟ ਮੈਂ ਤੁਹਾਨੂੰ ਦੱਸਦੇ ਜੋ ਲੱਕੀ ਨੋਟ ਬਣ ਸਕਦੇ ਹਨ। ਦੂਸਰੀ ਜੋ ਕੰਡੀਸ਼ਨ ਹੈ, ਉਸ ਦਾ ਲਾਸਟ ਨੰਬਰ, ਜੋ ਨੋਟ ਦੇ ਉੱਤੇ ਜਿਹੜਾ ਨੰਬਰ ਹੁੰਦਾ ਹੈ, ਉਸ ਦਾ ਲਾਸਟ ਨੰਬਰ ਇੱਕ ਹੋਣਾ ਚਾਹੀਦਾ ਹੈ। ਤੀਸਰੀ ਕੰਡੀਸ਼ਨ, ਤੀਸਰੀ ਸ਼ਰਤ ਕੀ ਹੈ? ਜੋ ਨੋਟ ਦੇ ਉੱਪਰ ਨੰਬਰਾਂ ਦਾ ਟੋਟਲ ਵੀ ਜਿਹੜਾ ਹੈ, ਉਹ ਇੱਕ ਹੋਣਾ ਚਾਹੀਦਾ ਹੈ, ਠੀਕ ਹੈ। ਇੱਕ ਹੋ ਜਾਏਗਾ। ਇੱਕ ਕਿਸ ਤਰ੍ਹਾਂ ਹੋਏਗਾ? ਤੁਹਾਨੂੰ ਪਤਾ ਹੈ, ਸਾਰੇ ਨੰਬਰਾਂ ਦਾ ਟੋਟਲ ਕਰ ਲਓ। ਜੇ ਇੱਕ ਡਿਜਿਟ ਵਿੱਚ ਆ ਰਿਹਾ, ਇੱਕ ਅੰਕ ਵਿੱਚ ਆ ਰਿਹਾ ਤਾਂ ਠੀਕ ਹੈ। ਜੇ ਦੋ ਡਿਜਿਟ 'ਚ ਆ ਰਿਹਾ ਤਾਂ ਦੋਨਾਂ ਦਾ ਜੋੜ ਕਰਕੇ ਇੱਕ ਬਣਾ ਲਓ, ਠੀਕ ਹੈ। ਹੁਣ ਆ ਜਾਏਗਾ ਚੌਥਾ ਨੰਬਰ, ਚੌਥੀ ਕੰਡੀਸ਼ਨ ਇਸ ਨੂੰ ਲੱਕੀ ਨੋਟ ਬਣਾਉਣ ਵਾਸਤੇ। ਤੁਸੀਂ ਕੀ ਕਰਨਾ ਹੈ? ਲਾਲ ਪੈਨ ਨਾਲ ਜਾਂ ਹਰੇ ਪੈਨ ਨਾਲ, ਇਹ ਲਕਸ਼ਮੀ ਤੇ ਕੁਬੇਰ ਜੀ ਦੇ ਰੰਗ ਹਨ, ਉਸ ਨਾਲ ਤੁਸੀਂ ਨੋਟ ਦੇ ਉੱਪਰ ਕੀ ਲਿਖਣਾ ਹੈ? ਐਬੰਡੈਂਸ ਕੋਡ ਲਿਖਣਾ ਹੈ। ਤੁਹਾਡਾ ਐਬੰਡੈਂਸ ਕੋਡ ਸਭ ਦਾ ਅਲੱਗ-ਅਲੱਗ ਹੋਏਗਾ। ਡੇਟ ਆਫ ਬਰਥ ਦੇ ਅਕੋਰਡਿੰਗ, ਆਪਣੀ ਜਨਮ ਤਾਰੀਖ ਦੇ ਅਕੋਰਡਿੰਗ ਆਪਣਾ ਐਬੰਡੈਂਸ ਕੋਡ ਲਿਖਣਾ ਹੈ। ਐਬੰਡੈਂਸ ਕੋਡ ਕਿਸ ਤਰ੍ਹਾਂ ਬਣਾਉਂਦੇ ਹਨ? ਜਿਸ ਤਰ੍ਹਾਂ ਕਿ ਤੁਹਾਡਾ ਸਭ ਤੋਂ ਪਹਿਲਾਂ ਜੋ ਹੈ ਡੇਟ, ਜਿਸ ਦਿਨ ਤੁਸੀਂ ਪੈਦਾ ਹੋਏ ਹੋ, ਠੀਕ ਹੈ, ਇੱਕ ਨੂੰ, ਦੋ ਨੂੰ, ਤਿੰਨ ਨੂੰ, ਜੋ ਵੀ ਹੈ ਲਿਖ ਲਓ ਉਹ, ਪਲੱਸ ਉਸ ਤੋਂ ਬਾਅਦ ਜੋ ਤੁਹਾਡਾ ਮਹੀਨਾ ਹੈ, ਉਸ ਤੋਂ ਬਾਅਦ ਜਿਹੜਾ ਸਨ ਵਿੱਚ ਪੈਦਾ ਹੋਇਆ ਹੈ, ਦੋ ਹਜ਼ਾਰ ਜਾਂ ਉੱਨੀ ਸੌ ਪਚਾਨਵੇਂ, ਜੋ ਵੀ ਤੁਹਾਡਾ ਸਨ ਹੈ, ਉਸ ਦਾ ਪੂਰਾ ਟੋਟਲ ਕਰਕੇ, ਠੀਕ ਹੈ, ਉਸ ਨੂੰ ਇੱਕ ਨੰਬਰ ਤੇ ਲਿਆ ਕੇ ਉਹ ਲਿਖ ਲੈਣਾ ਹੈ। ਤਿੰਨ ਨੰਬਰ ਲਿਖ ਲਏ। ਫਿਰ ਉਸ ਤੋਂ ਬਾਅਦ ਜਿਹੜਾ ਇਹ ਪੂਰਾ ਤੁਹਾਡਾ ਡੇਟ ਆਫ ਬਰਥ ਨੂੰ ਟੋਟਲ ਕਰਕੇ ਇੱਕ ਨੰਬਰ ਕੱਢ ਕੇ ਉਹ ਲਿਖ ਲੈਣਾ ਹੈ। ਇਸ ਨੂੰ ਕਹਿੰਦੇ ਹਨ ਐਬੰਡੈਂਸ ਕੋਡ, ਠੀਕ ਹੈ। ਇਹ ਤੁਸੀਂ ਆਪਣੇ ਨੋਟ ਦੇ ਉੱਪਰ ਲਿਖ ਲੈਣਾ ਹੈ ਤੇ ਇਹ ਨੰਬਰ ਲਿਖਣ ਤੋਂ ਬਾਅਦ ਉਸ ਦੇ ਨੀਚੇ ਇਨਫਿਨਿਟੀ ਦਾ ਸਾਈਨ ਬਣਾਉਣਾ ਹੈ, ਇਨਫਿਨਿਟੀ ਦਾ ਸਿੰਬਲ ਬਣਾਉਣਾ ਹੈ। ਇਹ ਜੋ ਮੈਂ ਤੁਹਾਨੂੰ ਆਪਣੀ ਵੀਡੀਓ ਦੀ ਸਕਰੀਨ ਤੇ ਦਿਖਾ ਰਹੀ ਹਾਂ, ਉਲਟਾ ਅੱਠ ਹੁੰਦਾ ਹੈ, ਇਹ ਬਣਾ ਦੇਣਾ ਹੈ। ਬਸ ਇੰਨਾ ਕਰਕੇ ਇਹ ਤੁਹਾਡਾ ਲੱਕੀ ਨੋਟ ਤਿਆਰ ਹੋ ਜਾਏਗਾ। ਇਸ ਨੂੰ ਤੁਸੀਂ ਆਪਣੀ ਅਲਮਾਰੀ ਵਿੱਚ ਰੱਖੋ ਜਾਂ ਪਰਸ ਵਿੱਚ ਰੱਖੋ। ਥੋੜੇ ਥੋੜੇ ਦਿਨ ਬਾਅਦ ਕੱਢ ਕੇ ਇਸ ਨੂੰ ਧੂਪ ਅਗਰਬੱਤੀ ਦੇਣੀ ਹੈ। ਜਿਸ ਤਰ੍ਹਾਂ ਆਪਾਂ ਲਕਸ਼ਮੀ ਦੀ ਪੂਜਾ ਕਰਦੇ ਹਾਂ, ਇਸ ਦੀ ਵੀ ਪੂਜਾ ਕਰੋ। ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਤਿੰਨ ਮਹੀਨੇ ਦੇ ਅੰਦਰ ਅੰਦਰ ਇਹ ਪੈਸਿਆਂ ਦੀ ਕਮੀ ਤੁਹਾਡੇ ਘਰ ਵਿੱਚੋਂ ਪੂਰੀ ਤਰ੍ਹਾਂ ਨਾਲ ਦੂਰ ਹੋ ਜਾਏਗੀ। ਸਭ ਚੀਜ਼ਾਂ ਜੋ ਹੈ ਮੈਂ ਤੁਹਾਨੂੰ ਬੜੀ ਹੀ ਡਿਟੇਲ ਵਿੱਚ ਵਿਸਤਾਰ ਨਾਲ ਸਮਝਾ ਦਿੱਤੀਆਂ ਹਨ। ਜੇਕਰ ਕਿਸੇ ਨੂੰ ਕੋਈ ਚੀਜ਼ ਸਮਝ ਨਹੀਂ ਆਈ ਹੈ ਤਾਂ ਕਮੈਂਟ ਵਿੱਚ ਤੁਸੀਂ ਮੈਨੂੰ ਪੁੱਛ ਸਕਦੇ ਹੋ, ਤਾਂ ਉਸ ਦਾ ਜਵਾਬ ਤਾਂ ਤੁਹਾਨੂੰ ਜ਼ਰੂਰ ਮਿਲਦਾ ਹੀ ਮਿਲਦਾ ਹੈ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।